ਖਨੌਰੀ ਮੋਰਚੇ ਤੇ
ਇੰਦਰਜੀਤ ਸਿੰਘ ਕੋਟ ਬੁੱਢਾ।
ਪੂਰਾ ਸਾਲ ਹੋਣ ਤੇ ਦੂਰੋਂ ਦੂਰੋਂ ਸਾਡੀਆਂ ਆਈਆਂ ਮਾਈਆਂ ਭੈਣਾਂ ਅਤੇ ਨੌਜਵਾਨ ਕਿਸਾਨ ਸਾਥੀਓ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, 76 ਸਾਲ ਹੋ ਗਏ ਆ ਵੱਖ-ਵੱਖ ਲਾਣਿਆਂ ਨੂੰ ਲੜਾਈਆਂ ਲੜਦਿਆਂ, ਔਰ ਸਰਦਾਰ ਭਗਤ ਸਿੰਘ ਹੋਣਾਂ ਦੀ ਸੋਚ, ਕਰਤਾਰ ਸਿੰਘ ਹੋਣਾਂ ਸਰਾਭੇ ਹੋਣਾਂ ਦੀ ਸੋਚ, ਬਾਬਾ ਸੋਹਣ ਸਿੰਘ ਭਗਨਾਂ ਦੀ ਸੋਚ, ਬਾਬਾ ਵਿਸਾਖਾ ਸਿੰਘ ਜੀ, ਬਾਬਾ ਜਵਾਲਾ ਸਿੰਘ ਜੀ, ਉਹਨਾਂ ਦੀ ਸੋਚ, ਉਹਨਾਂ ਵੱਡੀਆਂ ਕੁਰਬਾਨੀਆਂ ਦੇ ਕੇ ਆਪਣੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਆਪਣੇ ਰੁਜ਼ਗਾਰ ਛੱਡ ਕੇ ਔਰ ਦੇਸ਼ ਨੂੰ ਆਜ਼ਾਦ ਕਰਵਾਇਆ ਔਰ ਦੇਸ਼ ਨੂੰ ਫਰੰਗੀਆਂ ਤੋਂ ਆਜ਼ਾਦ ਕਰਵਾਇਆ ਕਿ ਸਾਡੇ ਲੋਕ ਹੱਸਦੇ ਵਸਦੇ ਦਿਸਣ, ਸਾਡਾ ਦੇਸ਼ ਜਿਹੜਾ ਵਾ ਉਹ ਖੁਸ਼ਹਾਲ ਹੋਵੇ ਔਰ ਅਸੀਂ ਫਰੰਗੀਆਂ ਦੀ ਗੁਲਾਮੀ ਨੂੰ ਤੋੜੀਏ। ਔਰ ਫਰੰਗੀਆਂ ਦੀ ਗੁਲਾਮੀ ਨੂੰ ਤਾਂ ਤੋੜ ਦਿੱਤਾ, ਪਰ ਜਿਹੜੀਆਂ ਜ਼ਿੰਮੇਵਾਰੀਆਂ ਸਾਡੇ ਹਾਕਮਾਂ ਨੂੰ ਮਿਲੀਆਂ, ਉਹਨਾਂ ਹਾਕਮਾਂ ਨੇ ਇਹੋ ਜਿਹੀਆਂ ਜ਼ਿੰਮੇਵਾਰੀਆਂ ਬਣਾਈਆਂ ਕਿ ਫੇਰ ਉਹ ਰਜਵਾੜੇ ਘਰਾਣੇ, ਫੇਰ ਉਹ ਕੰਟਰੀਆਂ ਭਾਰਤ ਵੱਲ ਨੂੰ ਉਹਨਾਂ ਨੇ ਮੂੰਹ ਕਰ ਲਿਆ ਔਰ ਸਾਡਾ 76 ਸਾਲਾਂ ਤੋਂ ਫੇਰ ਦੇਸ਼ ਜਿਹੜਾ ਲੜਦੇ ਆਉਂਦੇ ਆ, ਉਹ ਵੱਡੇ ਪੱਧਰ ਤੇ ਮੈਂ ਕਹੂੰਗਾ ਕਿ ਬਿਮਾਰ ਪੈ ਗਿਆ। ਕਿਸੇ ਕੋਲੇ ਸਮਰੱਥਾ ਨਹੀਂ ਰਹਿ ਗਈ ਕਿ ਅਸੀਂ ਇਸ ਦੇਸ਼ ਦਾ ਕੀ ਸੋਚੀਏ। ਔਰ 76 ਸਾਲਾਂ ਦੇ ਵਿੱਚ ਵੱਖ-ਵੱਖ ਲਾਣੇ ਵੀ ਆਏ ਔਰ ਲੜਦੇ ਵੀ ਆਏ, ਘੋਲ ਫੇਰ ਬਸਤੇ ਦੇ ਵਿੱਚ ਪੈ ਜਾਂਦੇ ਰਹੇ। ਔਰ ਦਿੱਲੀ ਅੰਦੋਲਨ ਦੇ ਵਿੱਚ ਵੱਡੇ ਪੱਧਰ ਤੇ ਲੜੇ, ਪਰ ਕੁਝ ਹਿੱਸਾ ਜਿਹੜੇ ਤਿੰਨ ਕਾਲੇ ਕਾਨੂੰਨ ਉਹਨਾਂ ਨੂੰ ਵਾਪਸ ਤੇ ਕਰਵਾ ਲਿਆ, ਪਰ ਦੇਸ਼ ਦਾ ਸਿਸਟਮ ਜਿਹੜਾ ਉਹ 76 ਸਾਲਾਂ ਤੱਕ ਬਹਾਲ ਨਹੀਂ ਹੋਇਆ। ਔਰ ਆਖਰ ਫੇਰ ਇਹ ਸਮਾਂ ਆਇਆ, ਸੰਜੇ ਅਗਰਵਾਲ ਖੇਤੀ ਸਕੱਤਰ ਨੇ ਲਿਖਤੀ ਦਿੱਤਾ।